ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਆਪਾਂ ਪਹਿਲਾਂ ਵੀਡੀਓ ਪਾਈ ਸੀ ਵੀ ਤੁਸੀਂ ਜਿਹੜਾ ਸੀਮਨ ਆ ਵੀ ਚੰਗਾ ਸੀਮਨ ਲਵਾਓ, ਤਾਂ ਵਿੱਚ ਭਰਾਵਾਂ ਦੇ ਮੈਸੇਜ ਕੀਤੇ, ਫੋਨ ਵੀ ਆਈ ਜਾਂਦੇ ਨੇ, ਬਾਈ ਜੀ ਸੀਮਨ ਨਹੀਂ ਮਿਲਦਾ, ਤੁਸੀਂ ਪ੍ਰਾਈਵੇਟ ਨੂੰ ਰਿਕਮੈਂਡ ਕਰੋ, ਲੋਕ ਡੁਪਲੀਕੇਸੀ ਆਈ ਜਾਂਦੀ ਆ। ਆਪਾਂ ਇੱਕ ਮੈਂ ਗੱਲ ਅੱਜ ਕਨਫਰਮ ਕਰਦੇ ਆ, ਆਪਾਂ ਕਿਸੇ ਦਾ ਕੋਈ ਆਪਣੇ ਨਾਲ ਵੈਰ ਨਹੀਂ, ਨਾ ਕੋਈ ਪ੍ਰਾਈਵੇਟ ਬੁੱਲ ਵਾਲਿਆਂ ਦਾ ਵੈਰ ਆ, ਨਾ ਕੋਈ ਸਰਕਾਰੀ ਵਾਲਿਆਂ ਦਾ। ਆਪਾਂ ਜਿਹੜੀ ਚੀਜ਼ ਚੰਗੀ ਆ ਆਪਾਂ ਉਹੀ ਰਿਕਮੈਂਡ ਕਰਨੀ ਹੁੰਦੀ ਆ। ਮੈਂ ਸਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਵਿੱਚ ਚੰਗੇ ਨੇ ਪ੍ਰਾਈਵੇਟ ਬੁੱਲ ਵੀ ਰਿਜ਼ਲਟ ਦੇ ਰਹੇ ਨੇ, ਜਿਨ੍ਹਾਂ ਦਾ ਅੱਗੇ ਦੋ ਤਿੰਨ ਪੀੜ੍ਹੀਆਂ ਦਾ ਪਿਛੋਕੜ ਚੰਗਾ। ਪ੍ਰਾਈਵੇਟ ਜਿਹੜੇ ਬੁੱਲ ਨੇ ਕਿਸੇ ਵੀ ਭਰਾ ਦੇ ਹੋਣ, ਮੈਂ ਇੱਕ ਗੁਜ਼ਾਰਿਸ਼ ਕਰੂੰ, ਜਦੋਂ ਵੀ ਤੁਸੀਂ ਬੁੱਲ ਤਿਆਰ ਕਰਨਾ ਹੈ, ਇਹ ਸੋਚ ਕੇ ਨਾ ਕਰਿਆ ਕਰੋ ਵੀ ਮੈਂ ਇੱਕ ਬਾਈ ਲੀਟਰ ਤੇਈ ਲੀਟਰ ਵਾਲੀ ਮੱਝ ਲੈ ਲਈ, ਉਹਦਾ ਕੱਟਾ ਦੇਤਾ, ਉਹਦਾ ਮੈਂ ਸੀਮਨ ਤਿਆਰ ਕਰਦਾ। ਜੇ ਤੁਸੀਂ ਚੰਗੇ ਬੁੱਲ ਪੈਦਾ ਕਰਨੇ ਆਮ ਘਰਾਂ ਦੇ ਵਿੱਚ ਹੋ ਜਾਣਗੇ, ਕੋਈ ਬਹੁਤੀ ਦਿੱਕਤ ਨਹੀਂ, ਪਰ ਇੱਕ ਬੁੱਲ ਦਸ ਸਾਲਾਂ ਬਾਅਦ ਤਿਆਰ ਹੁੰਦਾ। ਕਿਉਂ? ਕਿਉਂਕਿ ਇੱਕ ਬੁੱਲ ਆਪਣੇ ਚਾਰ ਤੋਂ ਪੰਜ ਪੀੜ੍ਹੀਆਂ ਖਾਂਦਾ। ਕਹਿਣ ਦਾ ਮਤਲਬ ਜੇ ਤੁਸੀਂ ਅੱਜ ਬੁੱਲ ਤਿਆਰ ਕਰੋਗੇ ਤਾਂ ਜਾ ਕੇ ਦਸ ਸਾਲਾਂ ਨੂੰ ਹੋਊ, ਕਿਉਂਕਿ ਅੱਜ ਵਾਲੀ ਪੀੜ੍ਹੀ ਤੇ ਪੰਜ ਪੀੜ੍ਹੀਆਂ ਦਸ ਸਾਲਾਂ ਦੇ ਵਿੱਚ ਕਵਰ ਹੋ ਜਾਣਗੀਆਂ। ਜਦੋਂ ਤੁਹਾਡਾ ਚਾਰ ਪੀੜ੍ਹੀਆਂ ਦਾ ਬੁੱਲ ਦਾ ਰਿਕਾਰਡ ਹੋਇਆ ਤਾਂ ਤੁਸੀਂ ਲਾ ਲਓ ਵੀ ਤੁਹਾਡਾ ਬੁੱਲ ਬੱਚੇ ਚੰਗੇ ਦੁੱਧ ਦੇਊਗਾ ਹੀ ਦੇਊਗਾ, ਪੈਦਾ ਉਹਦੀਆਂ ਧੀਆਂ ਦੁੱਧ ਕਰਨਗੀਆਂ। ਅੱਜ ਕੱਲ੍ਹ ਦਿੱਕਤ ਕੀ ਆ ਰਹੀ ਆ, ਬਾਈ ਲੀਟਰ ਵਾਲੀ ਮੱਝ ਹੁੰਦੀ ਆ, ਉਹਦਾ ਕੱਟਾ ਤਿਆਰ ਹੋ ਗਿਆ, ਉਹਦਾ ਸੀਮਨ ਬਣਾਤਾ, ਜਦੋਂ ਉਹਦਾ ਸੀਮਨ ਬਣ ਗਿਆ ਉਹ ਗਾਹਾਂ ਤੀਜੀ ਪੀੜ੍ਹੀ 'ਚ ਦੁੱਧ ਨਹੀਂ ਹੁੰਦਾ। ਬੱਚਾ ਜੀਨ ਜੀਨ ਤਾਂ ਚਾਰ ਤੋਂ ਪੰਜ ਪੀੜ੍ਹੀਆਂ ਚੱਲ ਜਾਂਦਾ, ਘੋੜੇ ਦਾ ਤੇ ਬੰਦੇ ਦਾ ਜੀਨ ਤਾਂ ਸੱਤ ਪੀੜ੍ਹੀਆਂ ਪਿੱਛੇ ਵੀ ਚੱਲ ਜਾਂਦਾ। ਚਾਰ ਤੋਂ ਪੰਜ ਪੀੜ੍ਹੀਆਂ ਜੇ ਤੁਹਾਡੇ ਕੋਲ ਰਿਕਾਰਡ ਆ ਪ੍ਰੋਪਰ ਆ ਮਾਂ ਤੇ ਪਿਓ ਦਾ, ਫਿਰ ਤੁਸੀਂ ਬੁੱਲ ਦਾ ਸੀਮਨ ਤਿਆਰ ਕਰਿਆ ਕਰੋ, ਰਿਜ਼ਲਟ ਸੌ ਪਰਸੈਂਟ ਇੱਕ ਸੌ ਇੱਕ ਪਰਸੈਂਟ ਆਊਗਾ। ਆਪਾਂ ਕਿਸੇ ਪ੍ਰਾਈਵੇਟ ਵਾਲੇ ਨੂੰ ਕੋਈ ਮਾੜਾ ਨਹੀਂ ਕਹਿੰਦੇ, ਪਰ ਸਰਕਾਰੀ ਚੀਜ਼ਾਂ ਕਿਉਂ ਰਿਜ਼ਲਟ ਵੱਧ ਦਿੰਦੀਆਂ? ਜਿਹੜੀ ਵੀ ਮਰਜ਼ੀ ਸੰਸਥਾ ਸਰਕਾਰੀ ਲਓ, ਕਿਉਂ? ਕਿਉਂਕਿ ਉਹਨਾਂ ਕੋਲੇ ਅਸਲੀ ਰਿਕਾਰਡ ਹੈ। ਇੱਕ ਦਿਨ ਦਾ ਵੀ ਦੁੱਧ ਉਹਨਾਂ ਦਾ ਲਿਖਿਆ ਜਾਂਦਾ ਹੈ, ਇੱਕ ਦਿਨ ਦਾ ਦੋ ਡੰਗਾਂ ਦਾ ਵੀ ਕਿੰਨਾ ਹੋ ਗਿਆ ਦੁੱਧ ਉਹ ਵੀ ਲਿਖਿਆ ਜਾਂਦਾ। ਸਾਲ ਤੇ ਫਿਰ ਕੈਲਕੂਲੇਸ਼ਨ ਹੁੰਦੀ ਹੈ, ਫਿਰ ਕਿਤੇ ਜਾ ਕੇ ਉਹ ਰਿਕਾਰਡ ਬਣਦੇ ਨੇ। ਚਾਰ ਪੰਜ ਪੀੜ੍ਹੀਆਂ ਦਾ ਆਮ ਹੀ ਉਹਨਾਂ ਝੋਟਿਆਂ ਦਾ ਰਿਕਾਰਡ ਹੁੰਦਾ ਉਹਨਾਂ ਕੋਲੇ। ਜੇ ਉਹ ਕੋਈ ਬਾਹਰੋਂ ਵੀ ਬੁੱਲ ਖਰੀਦਦੇ ਨੇ, ਕੋਈ ਵੀ ਸਰਕਾਰੀ ਸੰਸਥਾ ਚੰਗਾ ਬੁੱਲ ਦੇਖ ਕੇ, ਉਹ ਵੀ ਸਾਰੇ ਉਹਦੇ ਕਰੈਕਟਰ ਦੇਖ ਕੇ, ਪਿਛਲਾ ਰਿਕਾਰਡ ਦੇਖ ਕੇ ਬੁੱਲ ਫਿਰ ਖਰੀਦੇ ਜਾਂਦੇ ਨੇ। ਫਿਰ ਜੇ ਬੁੱਲ ਰਿਜ਼ਲਟ ਦਿੰਦਾ ਫਿਰ ਉਹਨੂੰ ਲਾਂਚ ਕਰਦੇ ਨੇ। ਕਈ ਵਾਰੀ ਬੁੱਲ ਨਹੀਂ ਪ੍ਰੋਪਰ ਰਿਜ਼ਲਟ ਦਿੰਦਾ, ਉਹਨੂੰ ਫਿਰ ਉਹ ਲਾਂਚ ਵੀ ਨਹੀਂ ਕਰਦੇ। ਤਾਂ ਅੱਜ ਵਾਲੀ ਵੀਡੀਓ ਪਾਵਾਂਗੇ ਆਪਾਂ ਵੀ ਆਪਣਾ ਮਕਸਦ ਇਹ ਨਹੀਂ ਹੈਗਾ ਵੀ ਤੁਸੀਂ ਸੀਮਨ ਲਵਾ ਲਓ ਜਾਂ ਸੌ ਤੇ ਦੋ ਸੌ ਦਾ, ਕੋਈ ਸੀਮਨ ਜ਼ਿਆਦਾ ਮਹਿੰਗੇ ਨਹੀਂ ਹੈਗੇ। ਤੁਹਾਨੂੰ ਪੀਟੀ ਬੁੱਲਾਂ ਦੇ ਸੀਮਨ ਵੀ ਪੰਜਾਹ ਪੰਜਾਹ ਸੌ ਸੌ ਰੁਪਏ ਦੇ ਮਿਲ ਜਾਣਗੇ। ਤਾਂ ਪੀਟੀ ਬੁੱਲ ਉਹ ਹੁੰਦਾ, ਸਰਕਾਰੀ ਪੀਟੀ ਬੁੱਲ ਕਿਹੜਾ ਹੁੰਦਾ? ਜਿਹਦੇ ਧੀਆਂ ਨੇ ਦੁੱਧ ਕੱਢਤਾ। ਪ੍ਰਾਈਵੇਟ ਤਾਂ ਆਪਾਂ ਊਂ ਕਹਿ ਦਿੰਦੇ ਪੀਟੀ ਲਾ ਦਿੰਦੇ ਮਗਰ, ਪ੍ਰੋਜਨੀ ਟੈਸਟਰ ਤਾਂ ਉਹ ਹੁੰਦੀ ਹੈ ਚੀਜ਼, ਜਿਵੇਂ ਐਚ ਐਫ ਬੁੱਲਸ ਬਹੁਤ ਆ ਰਹੇ ਨੇ ਜਰਸੀ ਦੇ ਵਿੱਚ, ਕਿਉਂਕਿ ਆਪਾਂ ਬਾਹਰੋਂ ਇੰਪੋਰਟ ਹੁੰਦੇ ਨੇ, ਉਹਨਾਂ ਕੋਲ ਬਹੁਤ ਜ਼ਿਆਦਾ ਚੀਜ਼ਾਂ ਤਿਆਰ ਕਰਨ ਵਾਸਤੇ ਨੇ। ਆਪਣੇ ਮੁਰਾ ਦੇ ਵਿੱਚ, ਨੀਲੀ ਦੇ ਵਿੱਚ ਪੀਟੀ ਬੁੱਲ ਬਹੁਤ ਘੱਟ ਹੋਏ ਨੇ। ਜਦੋਂ ਧੀਆਂ ਅੱਖੀਂ ਦੇਖੇ ਦਸ ਪੰਦਰਾਂ ਧੀਆਂ ਦੁੱਧ, ਦਸਾਂ ਚੋਂ ਅੱਠ ਦੁੱਧ ਕੱਢ ਗਈਆਂ, ਸੱਤ ਕੱਢ ਗਈਆਂ, ਉਦੋਂ ਬਾਅਦ ਉਹ ਪ੍ਰੋਜਨੀ ਟੈਸਟਡ ਬਣਦਾ ਵੀ ਹਾਂ ਇਹਦੇ ਬੱਚਿਆਂ ਨੇ ਦੁੱਧ ਕੱਢਿਆ, ਉਹਨੂੰ ਪੀਟੀ ਬੁੱਲ ਕਹਿੰਦੇ ਆ। ਨਾ ਕਿ ਉੱਤੇ ਸਟਰਾ ਦੇ ਉੱਤੇ ਲਿਖਣ ਨਾਲ ਕੋਈ ਚੀਜ਼ ਪੀਟੀ ਨਹੀਂ ਬਣ ਜਾਂਦੀ। ਤਾਂ ਮੈਂ ਅੱਜ ਗੱਲ ਕਰਦਾ ਵੀ ਵਿੱਚ ਭਰਾ ਕਹਿੰਦੇ ਸੀ ਵੀ ਪ੍ਰਾਈਵੇਟ ਬੁੱਲਾਂ ਦੇ ਦੱਸੋ, ਜਾਂ ਮੈਂ ਤੁਹਾਨੂੰ ਸਰਕਾਰੀ ਬੁੱਲ ਦੱਸੂ ਇਦਾਂ ਦੇ ਜਿਹੜੇ ਤੁਸੀਂ ਆਸਾਨੀ ਨਾਲ ਲੈ ਸਕਦੇ ਹੋ, ਤੁਹਾਨੂੰ ਡੁਪਲੀਕੇਸੀ ਦਾ ਵੀ ਕੋਈ ਚੱਕਰ ਨਹੀਂ। ਹੁਣ ਉਹ ਚੀਜ਼ ਥੋੜੀ ਧਿਆਨ ਨਾਲ, ਕਿਉਂਕਿ ਆਪਾਂ ਸਰਕਾਰੀ ਰਿਕਾਰਡ, ਆਪਾਂ ਆਪਣੇ ਫਾਰਮ ਤੇ ਵੀ ਸਾਰਾ ਸਰਕਾਰੀ ਰਿਕਾਰਡ ਵਰਤਦੇ ਹਾਂ, ਪ੍ਰਾਈਵੇਟ ਬੁੱਲ ਕਦੇ ਨਹੀਂ ਜ਼ਿੰਦਗੀ 'ਚ ਵਰਤਿਆ। ਤਾਂ ਦੋ ਤਿੰਨ ਸੰਸਥਾਵਾਂ ਨੇ, ਹੁਣ ਪਹਿਲਾਂ ਜਿਵੇਂ ਆਪਾਂ ਐਚ ਐਲ ਡੀ ਬੀ ਦੀ ਗੱਲ ਕਰਦੇ ਹਾਂ, ਚਲੋ ਇੱਕ ਗੱਲ ਮੰਨ ਲੈਂਦੇ ਹਾਂ, ਵੈਸੇ ਤਾਂ ਮਿਲ ਜਾਂਦਾ ਐਚ ਐਲ ਡੀ ਦਾ ਸੀਮਨ, ਇੱਕ ਇੱਕ ਦੋ ਦੋ ਸਲਾਈਆਂ ਸਾਨੂੰ ਹਰਿਆਣੇ ਦੇ ਵਿੱਚੋਂ ਵੀ ਮਿਲ ਜੂ। ਆਪਣੀ ਆਮ ਹੀ ਹਰਿਆਣੇ ਦੇ ਵਿੱਚ ਰਿਸ਼ਤੇਦਾਰੀਆਂ ਹੁੰਦੀਆਂ, ਆਪਾਂ ਸਰਕਾਰੀ ਡਾਕਟਰ ਹੁੰਦੇ ਆ, ਉਹਨਾਂ ਨੂੰ ਵੀ ਰਿਕੁਐਸਟ ਕਰ ਸਕਦੇ ਹਾਂ, ਦੋ ਦੋ ਚਾਰ ਚਾਰ ਸਲਾਈਆਂ ਉਹ ਦੇ ਦਿੰਦੇ ਨੇ। ਜੇ ਨਾਮੀ ਨਹੀਂ ਮਿਲਦਾ, ਅੱਜ ਕੱਲ੍ਹ ਹੋਰ ਬੁੱਲ ਉਹਨਾਂ ਨੇ ਬਹੁਤ ਚੰਗੇ ਨੇ, ਪੰਜ ਪੰਜ ਹਜ਼ਾਰ ਦੇ ਰਿਕਾਰਡ ਨਵੇਂ ਬੁੱਲਾਂ ਦਾ ਪੰਜ ਪੰਜ ਹਜ਼ਾਰ ਦਾ ਰਿਕਾਰਡ ਹੈ, ਉਹ ਬੁੱਲ ਵੀ ਤੁਸੀਂ ਲੈ ਸਕਦੇ ਹੋ ਜੇ ਕੋਈ ਨਾਮੀ ਨਹੀਂ ਮਿਲਦਾ। ਹੁਣ ਜਿਵੇਂ ਐਚ ਐਲ ਡੀ ਵੀ ਚਲੋ ਨਹੀਂ ਦਿੰਦੇ, ਆਪਾਂ ਨੂੰ ਸਾਰਿਆਂ ਨੂੰ ਪਤਾ, ਜਿਹਨੇ ਹੱਲ ਕਰਨਾ ਗਾਹਾਂ ਦੀ ਗਾਹਾਂ ਉਹ ਕਰ ਹੀ ਲੈਂਦਾ। ਹੁਣ ਸੀ I R B Hisar ਦੀ ਗੱਲ ਕਰਦਾ ਮੈਂ, ਸੈਂਟਰਲ ਯੂਨੀਵਰਸਿਟੀ ਆ ਉਹ, ਉਹ ਵੀ ਹਿਸਾਰ ਹੀ ਐਚ ਐਲ ਡੀ ਬੀ ਦੇ ਇੱਧਰਲੇ ਪਾਸੇ ਨਜ਼ਦੀਕ ਹੀ ਆ ਉਹ। ਤਾਂ ਉਹਨਾਂ ਕੋਲੇ ਬਹੁਤ ਚੰਗੇ ਬੁੱਲ ਨੇ। ਉਹਨਾਂ ਦਾ ਰੇਟ ਕੀ ਆ? ਪੰਜਾਹ ਰੁਪਈਆਂ ਤੋਂ, ਤੀਹ ਤੋਂ ਪੰਜਾਹ ਤੋਂ ਲੈ ਕੇ ਸੌ ਰੁਪਈਆ ਲਾਸਟ ਰੇਟ ਆ ਉਹਨਾਂ ਦਾ। ਆਪਣਾ ਸੀ I R B ਤਰਵੰਜਾ ਦਸ, ਤਰਵੰਜਾ ਦਸ ਬੁੱਲ ਹੋ ਗਿਆ, ਚੌਵੀ ਉਨਾਹਠ ਹੋ ਗਿਆ, ਤਰਤਾਲੀ ਚੁਰੰਜਾ ਹੋ ਗਿਆ, ਐਮ ਉਨੱਤੀ ਚਲੋ ਉਹਨਾਂ ਕੋਲ ਹੁਣ ਸਟਾਕ ਹੈ ਨਹੀਂ, ਮਿਲਦਾ ਨਹੀਂ। ਇੱਕ ਦੋ ਬੁੱਲ ਹੋਰ ਨੇ, ਚਾਰ ਪੰਜ ਬੁੱਲ ਉਹਨਾਂ ਕੋਲੇ ਟੌਪ ਦੇ ਨੇ। ਤੁਸੀਂ ਇੱਥੋਂ ਲਿਆਉਣਾ ਕਿਵੇਂ ਹੈ? ਡਾਕਟਰ ਦਾ ਸਿਲੰਡਰ ਲੈ ਜਾਓ, ਚਾਰ ਜਣੇ ਰਲ ਕੇ ਵਗ ਜਾਓ, ਕੋਈ ਤੁਹਾਨੂੰ ਮਨਾਹੀ ਨਹੀਂ। ਜਾਇਓ ਵਰਕਿੰਗ ਦਿਨਾਂ 'ਚ, ਕਹਿਣ ਦਾ ਮਤਲਬ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ, ਦੋ ਦਿਨ ਯੂਨੀਵਰਸਿਟੀਆਂ ਆਫ ਹੁੰਦੀਆਂ ਨੇ। ਉੱਥੇ ਜਾ ਕੇ ਦਸ ਵਜੇ ਤੋਂ ਲੈ ਕੇ ਤਿੰਨ ਚਾਰ ਵਜੇ ਤੱਕ ਤੁਸੀਂ ਸੀਮਨ ਜਿੰਨਾ ਮਰਜ਼ੀ ਲੈ ਸਕਦੇ ਹੋ। ਹੁਣ ਮੰਨ ਲਓ ਜਮਾ ਸਿਰੇ ਵਾਲਾ ਜਿਹੜਾ ਪੀਟੀ ਬੁੱਲ ਆ, ਤਰਵੰਜਾ ਦਸ ਵੀ ਪੀਟੀ ਬੁੱਲੀ ਆ, ਬਹੁਤ ਚੰਗੇ ਬੱਚੇ ਕੱਢੇ ਨੇ ਉਹਨੇ, ਉਹ ਬੁੱਲ ਦਾ ਵੀ ਸੀਮਨ ਤੁਹਾਨੂੰ ਸੌ ਰੁਪਏ ਦਾ ਮਿਲ ਜੂ ਉੱਥੋਂ। ਉੱਥੇ ਕੋਈ ਮਨਾਹੀ ਨਹੀਂ, ਅੰਦਰੋਂ ਸੀਮਨ ਤੁਸੀਂ ਲੈਣਾ, ਪ੍ਰੋਪਰ ਸਲਿੱਪ ਕੱਟ ਕੇ ਦੇਣੀ ਉਹਨਾਂ ਨੇ। ਵਿੱਚ ਭਰਾ ਕਹਿੰਦੇ ਵੀ ਡੁਪਲੀਕੇਸੀ ਦਾ ਉੱਥੇ ਕੋਈ ਚਾਂਸ ਹੀ ਨਹੀਂ ਹੈਗਾ, ਜਦੋਂ ਅੰਦਰੋਂ ਚੀਜ਼ ਮਿਲੂਗੀ ਤਾਂ ਤੁਸੀਂ ਚਾਰ ਚਾਰ ਪੰਜ ਪੰਜ ਇਕੱਠੇ ਹੋ ਕੇ ਬੰਦੇ, ਹਿਸਾਰ ਆ ਨੇੜੇ ਹੀ ਹੈ, ਸਿਲੰਡਰ ਲੈ ਕੇ ਜਾਓ ਸੀ ਆਰ ਬੀ ਹਿਸਾਰ ਚ, ਲੋਕੇਸ਼ਨ ਫੋਨ ਤੇ ਲੱਗ ਜੂ, ਲਾ ਕੇ ਜਾਓ, ਉੱਥੇ ਜਿੰਨਾ ਮਰਜ਼ੀ ਸੀਮਨ ਤੁਸੀਂ ਪਾ ਲਿਓ। ਜੇ ਤੁਹਾਨੂੰ ਪੰਜ ਝੋਟਿਆਂ ਸੀਮਨ ਟੌਪ ਦਾ ਮਿਲ ਗਿਆ ਤਾਂ ਪੰਜ ਝੋਟੇ ਆਪਣੇ ਘਰਾਂ 'ਚ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਮੱਝਾਂ ਨੇ, ਤੁਸੀਂ ਲਾ ਲਓ ਵੀ ਦੋ ਦੋ ਇੱਕ ਇੱਕ ਦੋ ਵਾਰੀ ਆਪਾਂ ਵਰਤ ਹੀ ਲੈਂਦੇ ਆ, ਪੰਜ ਛੇ ਝੋਟਿਆਂ ਨਾਲ ਟੌਪ ਦੇ ਦਾ ਸੀਮਨ ਮਿਲ ਜੂ ਬਿਨਾਂ ਕਿਸੇ ਡੁਪਲੀਕੇਸ਼ਨ ਤੋਂ। ਇੱਕ ਸੰਸਥਾ ਉਹ ਹੋ ਗਈ। ਦੂਜੀ ਸੰਸਥਾ ਦੀ ਗੱਲ ਕਰਦਾ ਮੈਂ ਗੜਵਾਸੂ ਲੁਧਿਆਣਾ, ਉਹਨਾਂ ਕੋਲ ਇਸ ਵਾਰ ਬੁੱਲ ਵੀ ਬਹੁਤ ਚੰਗੇ ਸੀ, ਅੜਤਾਲੀ ਅੜਤਾਲੀ ਸੌ ਰਿਕਾਰਡ ਦੇ ਬੁੱਲ ਨੇ, ਚੌਵੀ ਉਨਾਹਠ ਬੁੱਲ ਵੀ ਇੱਥੋਂ ਗਿਆ ਹੋਇਆ ਸੀ I R B ਕੋਲ। ਉਹ ਗੜਵਾਸੂ ਕੋਲੇ ਚਾਰ ਪੰਜ ਬੁੱਲ ਬਹੁਤ ਟੌਪ ਦੇ ਨੇ, ਜਿਨ੍ਹਾਂ ਦੇ ਧੀਆਂ ਨੇ ਦੁੱਧ ਕੱਢਿਆ। ਉਹ ਉੱਥੋਂ ਤੁਸੀਂ ਲੈਣਾ, ਗੜਵਾਸੂ ਲੁਧਿਆਣੇ ਤੋਂ ਲੈਣਾ, ਉੱਥੇ ਵੀ ਵਰਕਿੰਗ ਦਿਨਾਂ ਦੇ ਵਿੱਚ ਜਾਓ, ਦੋ ਸਲਾਈਆਂ ਲੈ ਲਓ, ਚਾਰ ਲੈ ਲਓ, ਦਸ ਲੈ ਲਓ, ਸੌ ਲੈ ਲਓ, ਦੋ ਸੌ, ਜਿੰਨੀ ਮਰਜ਼ੀ ਸਲਾਈ ਤੁਸੀਂ ਲੈ ਲਓ। ਚਾਰ ਪੰਜ ਬੁੱਲ ਉਹਨਾਂ ਕੋਲੇ ਟੌਪ ਦੇ ਨੇ ਪੂਰੇ ਕਹਿਣ ਦੇ ਕਹਾਉਂਦੇ, ਜਿਨ੍ਹਾਂ ਦੀਆਂ ਧੀਆਂ ਦੁੱਧ ਮਾਰਕੀਟ ਦੇ ਵਿੱਚ ਆਇਆ, ਉਹ ਸੀਮਨ ਤੁਸੀਂ ਵਰਤ ਸਕਦੇ ਹੋ। ਉਹ ਵੀ ਵੀਹ ਤੀਹ ਰੁਪਏ ਤੋਂ ਲੈ ਕੇ ਸੌ ਰੁਪਏ ਤੱਕ ਤੁਹਾਨੂੰ ਜਿਹੜਾ ਸੀਮਨ ਹੈ ਉਹ ਚੀਜ਼ ਮਿਲ ਜਾਣੀ ਆ, ਉੱਥੇ ਤੁਸੀਂ ਉਸ ਚੀਜ਼ ਨੂੰ ਵਰਤ ਸਕਦੇ ਹੋ। ਉੱਥੇ ਤੁਹਾਨੂੰ ਕੋਈ ਡੁਪਲੀਕੇਸੀ ਨਹੀਂ, ਸਰਕਾਰੀ ਅੰਦਰੋਂ ਚੀਜ਼ ਉਹਨੇ ਦੇਣੀ ਆ। ਮੰਨ ਲਓ ਦਸ ਝੋਟਾ ਸੀਮਨ ਹੋ ਗਿਆ, ਉਸ ਤੋਂ ਬਾਅਦ ਨਾਭੇ ਵਾਲਾ ਆਪਣਾ ਹੈਗਾ, ਸੀ I R B ਹੈਗਾ, ਨੀਲੀ ਰਾਵੀ ਵਾਲੇ ਭਰਾ ਤਾਂ ਖਾਸ ਕਰ, ਕਿਉਂਕਿ ਪੰਜਾਬ ਦੀ ਨਸਲ ਨੀਲੀ ਰਾਵੀ ਹੈ, ਮੁਰ੍ਹਾ ਹਰਿਆਣੇ ਦੀ ਆ ਜਾਂਦੀ ਆ, ਤਾਂ ਜਿੰਨਾ ਨੀਲੀ ਰਾਵੀ ਨਾਭੇ ਨੇ ਕੰਮ ਕੀਤਾ, ਜਿੰਨਾ ਨੀਲੀ ਰਾਵੀ ਵਾਲੇ ਭਰਾ ਸੀਮਨ ਵਰਤਣਗੇ ਸਰਕਾਰੀ, ਨਾਭੇ ਤੇ ਨਾਗ ਵਰਗੇ ਬੁੱਲ ਐਕਸਪਾਇਰ ਹੋ ਗਏ, ਚਾਰ ਸੌ ਅੱਸੀ ਨੰਬਰ, ਕਿੰਨੇ ਤਕੜੇ ਬੁੱਲ ਨਾਭੇ ਨੇ ਆਪਾਂ ਨੂੰ ਨੀਲੇ ਰਾਵੀ ਦੇ ਵਿੱਚ ਦਿੱਤੇ ਨੇ। ਤਾਂ ਤਿੰਨ ਚਾਰ ਬੁੱਲ ਉਹਨਾਂ ਕੋਲੇ ਕੈਪਟਨ ਹੋ ਗਿਆ, ਜਿਵੇਂ ਮੁਰ੍ਹਾ ਦੇ ਵਿੱਚ ਵੀ ਤਿੰਨ ਚਾਰ ਬੁੱਲ ਜਿਹੜੇ ਚੰਗੇ ਨੇ।
ਉਹ ਵੀ ਸਰਕਾਰੀ ਸਬਸਿਡੀ ਤੇ ਆ ਰਿਹਾ, ਏ ਬੀ ਐਸ ਦਾ ਬੁੱਲ ਆ ਕੈਪਟਨ, ਉਹ ਵੀ ਉੱਥੋਂ ਮਿਲ ਜਾਂਦਾ। ਤਾਂ ਤੁਸੀਂ ਸੀ I R B ਨਾਭੇ ਤੋਂ ਵੀ ਜਿਹੜਾ ਸੀਮਨ ਆ ਉਹ ਲੈ ਸਕਦੇ ਹੋ, ਉੱਥੋਂ ਵੀ ਤੁਹਾਨੂੰ ਸੀਮਨ ਮਿਲ ਜਾਣਾ, ਹਿਸਾਰ ਤੋਂ ਮਿਲ ਜਾਣਾ, ਗੜਵਾਸੂ ਤੋਂ ਮਿਲ ਜਾਣਾ ਤੇ ਨਾਭੇ ਤੋਂ ਮਿਲ ਜਾਣਾ। ਐਚ ਐਲ ਡੀ ਦਾ ਜੇ ਤੁਹਾਨੂੰ ਸੀਮਨ ਚਾਹੀਦਾ ਹੁੰਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵੀਡੀਓ ਕਰਦੇ ਹਾਂ। ਇੱਕ ਭਰਾ ਆਪਣਾ ਹਰਿਆਣੇ ਦੇ ਵਿੱਚ ਰਹਿੰਦਾ, ਪੰਜ ਪੰਜ ਦਸ ਦਸ ਸਲਾਈਆਂ ਤੁਹਾਨੂੰ ਉਹ ਵੀ ਅਵੇਲੇਬਲ ਕਰਾ ਦੂ, ਚੰਗੇ ਜਿਹੜੇ ਨਾਮੀ ਬੁੱਲ ਨੇ। ਜਿਹੜੇ ਨਹੀਂ ਨਾਮੀ, ਜਿਹੜੇ ਹਜੇ ਆ ਨੇ, ਰਿਕਾਰਡ ਐਚ ਐਲ ਡੀ ਬੀ ਦੇ ਵਿੱਚ ਜਿਹੜਾ ਵੀ ਮਰਜ਼ੀ ਬੁੱਲ ਹੈ ਉਹ ਬਹੁਤ ਟੌਪ ਰਿਜ਼ਲਟ ਦਿੰਦਾ, ਕਿਉਂਕਿ ਪਿੱਛੇ ਬਹੁਤ ਚੀਜ਼ਾਂ ਮੈਟਰ ਕਰਦੀਆਂ ਉਹਦੇ। ਤਾਂ ਜਿਹੜੇ ਨਹੀਂ ਨਾਮੀ ਉਹਨਾਂ ਉਹ ਬੁੱਲ ਵੀ ਹੈਗੇ ਨੇ ਜਿਹੜੇ ਹਜੇ ਚੱਲੇ ਨੇ, ਜਿਨ੍ਹਾਂ ਦਾ ਰਿਕਾਰਡ ਪੰਜ ਪੰਜ ਹਜ਼ਾਰ ਹੈ, ਚਾਰ ਚਾਰ ਹਜ਼ਾਰ ਹੈ, ਉਹ ਬੁੱਲ ਵੀ ਤੁਸੀਂ ਐਚ ਐਲ ਡੀ ਬੀ ਦੇ ਵਿੱਚੋਂ ਲੈ ਸਕਦੇ ਹੋ। ਉੱਥੇ ਬੰਦੇ ਨਾਲ ਗਾਂਹ ਕੰਟੈਕਟ ਕਰਕੇ ਆਪਾਂ ਵੀਡੀਓ ਬਣਾਵਾਂਗੇ, ਪੰਜ ਪੰਜ ਚਾਰ ਦਸ ਸਲਾਈਆਂ ਤੁਹਾਨੂੰ ਮਿਲ ਜਾਣਗੀਆਂ। ਆਪਣਾ ਕਹਿਣ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਟਾਈਮ ਨਾ ਖਰਾਬ ਕਰੋ, ਬਰੀਡਿੰਗ ਤੇ ਟਾਈਮ ਬਹੁਤ ਜ਼ਿਆਦਾ ਲੱਗਦਾ। ਇੱਕ ਤਾਂ ਤੁਹਾਡੀ ਮਿਹਨਤ, ਦੂਜਾ ਤੁਹਾਡੀ ਕਿਸਮਤ, ਦੋ ਚੀਜ਼ਾਂ ਤੇ ਬਰੀਡਿੰਗ ਹੁੰਦੀ ਆ। ਕੱਲੀ ਮਿਹਨਤ ਕੁਛ ਨਹੀਂ ਕਰਦੀ, ਕਿਸਮਤ ਬਰੀਡਿੰਗ ਦੇ ਵਿੱਚ ਬਹੁਤ ਵੱਡੀ ਚੀਜ਼ ਆ, ਮਾਇਨੇ ਰੱਖਦੀ ਆ। ਜੇ ਤੁਹਾਡੀ ਕਿਸਮਤ ਚੰਗੀ ਆ, ਤੁਹਾਡੇ ਘਰੇ ਸਿਰਾ ਤੋਂ ਸਿਰਾ ਚੀਜ਼ ਪੈਦਾ ਹੋ ਜੂ। ਕਈ ਵਾਰੀ ਦੇਖਿਆ ਬੰਦੇ ਉਮਰਾਂ ਲੰਘ ਜਾਂਦੀ, ਕੋਈ ਚੰਗੀ ਚੀਜ਼ ਘਰੇ ਪੈਦਾ ਹੀ ਨਹੀਂ ਹੁੰਦੀ, ਬਾਹਰੋਂ ਲਿਆਉਣੀ ਪੈਂਦੀ ਉਹਨਾਂ ਨੂੰ। ਉੱਥੇ ਕਿਸਮਤ ਬਹੁਤ ਮੈਟਰ ਕਰਦੀ ਆ, ਮਿਹਨਤ ਤੁਸੀਂ ਨਾਲ ਨਾਲ ਕਰਨੀ ਆ। ਇਹ ਚਾਰ ਪੰਜ ਸੰਸਥਾਵਾਂ ਨੇ, ਜਿੱਥੋਂ ਮਰਜ਼ੀ ਜਿੰਨਾ ਮਰਜ਼ੀ ਸੀਮਨ ਲੈ ਲਿਓ, ਤੁਹਾਨੂੰ ਕੋਈ ਉਹਦੇ ਰੋਕ ਟੋਕ ਨਹੀਂ। ਇਹ ਸੀਮਨ ਵਰਤੋਂਗੇ ਤੁਹਾਨੂੰ ਛੇਤੀ ਬਰੀਡਿੰਗ ਮਿਲ ਜੂ। ਜੇ ਆਹੀ ਚੰਮ ਦੇ ਚੱਕਰ 'ਚ ਮਾਰਕੀਟ 'ਚ ਫਿਰਦੇ ਰਹੇ, ਵੱਡਾ ਝੋਟਾ ਜੀ ਵੀਹ ਕੁਆਂਟਲ ਦਾ, ਤੀਹ ਕੁਆਂਟਲ ਦਾ, ਸਿੰਗ ਬੜਾ ਕੁੰਡਾ ਜੀ ਤੇ ਲੇਵਾ ਥੱਲੋਂ ਕੱਟ ਹੁੰਦਾ। ਪੰਜਾਬ ਦੇ ਵਿੱਚ ਮੱਝਾਂ ਬਹੁਤ ਵੱਡੀਆਂ ਵੱਡੀਆਂ ਮਿਲ ਜਾਂਦੀਆਂ, ਲੇਵਾ ਮੰਡੀਆਂ ਤੇ ਵਗ ਜਾਓ ਕਿਤੇ ਵੱਡੀਆਂ ਮੰਡੀਆਂ ਤੇ, ਜਦੋਂ ਕਿ ਮੈਂ ਹਰਿਆਣੇ ਚ ਵਗ ਗਈ ਉਹਦਾ ਲੇਵਾ ਹੁੰਦਾ ਸਾਫ਼, ਨਹੀਂ ਆਪਣੇ ਮੱਝਾਂ ਦੇ ਲੇਵੇ ਨਹੀਂ ਸਾਫ਼ ਮਿਲਦੇ। ਕਿਉਂ? ਕਿਉਂਕਿ ਜਿਹੜੇ ਪ੍ਰਾਈਵੇਟ ਝੋਟੇ ਨੇ ਆਪਾਂ ਸਾਰੇ ਪਤਾ ਉਹ ਟੈਸਟੀਕਲ ਕੀ ਸ਼ੇਪ ਚ ਆਉਂਦੇ ਨੇ, ਉਦੋਂ ਉਹਨਾਂ ਦੀ ਸੀਮਨ ਬਣ ਜਾਂਦਾ ਗਾਹਾਂ ਦੀ ਗਾਹਾਂ, ਉਹ ਇਸੇ ਕਰਕੇ ਜਿਹੜਾ ਰਿਜ਼ਲਟ ਆਇਆ ਉਹ ਚੰਗੀ ਨਹੀਂ ਮਿਲਦਾ ਆਪਾਂ ਨੂੰ। ਸੋ ਭਰਾਵੋ, ਇਹ ਸਰਕਾਰੀ ਤਿੰਨ ਚਾਰ ਸੰਸਥਾਵਾਂ ਜਿਹੜੀਆਂ ਮੈਂ ਦੱਸੀਆਂ, ਸੀਮਨ ਤੁਹਾਨੂੰ ਮਿਲ ਜੂ, ਜਾਓ ਉੱਥੇ ਪਤਾ ਕਰ ਲਿਓ, ਜਿੰਨਾ ਮਰਜ਼ੀ ਸੀਮਨ ਤੁਸੀਂ ਲਿਆ ਸਕਦੇ ਹੋ। ਸਿਲੰਡਰ ਦੇ ਵਿੱਚ ਸਾਂਝੇ ਡਾਕਟਰ ਦੇ ਸਿਲੰਡਰ ਦੇ ਵਿੱਚ ਰੱਖ ਲਿਆ ਕਰੋ, ਕੋਈ ਦਿੱਕਤ ਨਹੀਂ। ਸੌ ਰੁਪਏ ਦੇ ਵਿੱਚ ਟੌਪ ਦਾ ਸੀਮਨ ਮਿਲ ਜਾਣਾ। ਐਵੇਂ ਪੰਜ ਪੰਜ ਸੱਤ ਸੱਤ ਸੌ ਦੇ ਲਵਾ ਕੇ ਦੂਜੇ ਆਪਾਂ ਕਹਿੰਦੇ ਵੀ ਇਹ ਤਿੰਨ ਸੌ ਦਿੰਦਾ ਜੀ, ਚਾਰ ਸੌ ਦਾ, ਪਿੱਛੇ ਕੋਈ ਨਹੀਂ ਮਿਲਦਾ। ਕਿਸੇ ਦੇ ਫੁੱਲ ਆਈ ਜਾਂਦਾ ਮੱਥੇ 'ਚ, ਵਿੱਚ ਸਾਨਾਂ ਦੇ ਸੀਮਨ ਬਣਾਏ ਨੇ ਉਹਨਾਂ ਦੇ ਮੱਥਿਆਂ 'ਚ ਫੁੱਲ ਹੁੰਦੇ ਸੀ, ਇਸ ਟਾਈਮ ਨਹੀਂ ਹੋਣੇ, ਉਹ ਗਾਂ ਬੱਚਿਆਂ ਦੇ ਤਾਂ ਫੁੱਲ ਆਉਣੀ ਆ ਫਿਰ। ਜਾਂ ਜਿਨ੍ਹਾਂ ਦੇ ਪਿਓ ਨੇ ਰਿਜ਼ਲਟ ਨਹੀਂ ਕੱਢਿਆ, ਪੁੱਤ ਕਿੱਥੋਂ ਰਿਜ਼ਲਟ ਦੇ ਦੂ, ਕਿੱਥੋਂ ਦੁੱਧ ਕੱਢ ਦੂ? ਸੋ ਇਹ ਚੀਜ਼ਾਂ ਤੇ ਗੌਰ ਕਰਿਓ। ਇਹ ਨਾਭਾ ਸੀ I R B ਲੈ ਲਿਓ, ਹਿਸਾਰ C I R B, Gadwasu Ludhiana, H L B ਦਾ ਸੀਮਨ ਵੀ ਹਰਿਆਣੇ ਦੇ ਵਿੱਚ ਕਿੰਨੀ ਰਿਸ਼ਤੇਦਾਰੀ ਆਉਂਦੀ ਹੈ, ਦੋ ਦੋ ਚਾਰ ਚਾਰ ਸਲਾਈਆਂ ਮਿਲ ਜਾਂਦੀਆਂ, ਕੋਈ ਵੱਡੀ ਦਿੱਕਤ ਨਹੀਂ। ਉਹ ਵੀ ਤੁਸੀਂ ਲੈ ਕੇ ਵਰਤੋ, ਰਿਜ਼ਲਟ ਤੁਹਾਨੂੰ ਇੱਕ ਸੌ ਇੱਕ ਪਰਸੈਂਟ ਮਿਲੂਗਾ। ਇਹ ਨਹੀਂ ਹੈਗਾ ਵੀ ਤੁਹਾਨੂੰ ਰਿਜ਼ਲਟ ਨਹੀਂ ਮਿਲੂ। ਪਰ ਤੁਸੀਂ ਕੀ ਪੈਂਦੇ, ਆਪਾਂ ਚੰਮ ਦੇ ਚੱਕਰਾਂ 'ਚ ਪੈ ਜਾਂਦੇ ਹਾਂ ਜੀ, ਫਲਾਨਾ ਸੋਹਣਾ ਲੱਗਦਾ, ਧਮਕ ਦੇ ਕੱਟੀਆਂ ਜਿੱਤ ਗਈਆਂ। ਉਹ ਜਿਹੜੀਆਂ ਜਿੱਤੀਆਂ ਹੁੰਦੀਆਂ ਰਿੰਗਾਂ ਦੇ ਵਿੱਚ ਮੁੜ ਕੇ ਅੱਠ ਅੱਠ ਲੀਟਰ ਦੁੱਧ ਕੱਢਦੀਆਂ, ਜਿਹੜੇ ਕਹਿੰਦੇ ਸਾਡੀ ਤੇ ਚਾਰ ਲੱਖ ਪੰਜ ਲੱਖ ਲੱਗ ਗਿਆ, ਦਸ ਲੀਟਰ ਤੋਂ ਨਹੀਂ ਟੱਪਦੀਆਂ। ਕਿਉਂ? ਕਿਉਂਕਿ ਪਿੱਛੇ ਰਿਕਾਰਡ ਦੁੱਧ ਹੀ ਹੈ ਨਹੀਂ, ਦੁੱਧ ਬਿਨਾਂ ਮੱਝ ਕਾਹਦੀ ਹੈ ਜੀ। ਇਹ ਚੀਜ਼ ਤੇ ਗੌਰ ਕਰਿਓ। ਇਹ ਚੀਜ਼ਾਂ ਨਹੀਂ ਮੈਂ ਦੱਸੀਆਂ ਸਰਕਾਰੀ ਸੀਮਨ, ਇਹ ਤੁਸੀਂ ਲੈ ਸਕਦੇ ਹੋ ਸੰਸਥਾਵਾਂ ਦੇ ਵਿੱਚ, ਤੁਹਾਨੂੰ ਕੋਈ ਮਨਾਹੀ ਨਹੀਂ। ਆਮ ਬੰਦੇ ਨੂੰ ਵੀ ਸੀਮਨ ਦੇ ਦਿੰਦੇ ਨੇ, ਕੋਈ ਦਿੱਕਤ ਨਹੀਂ। ਉਹ ਤੁਹਾਨੂੰ ਸਾਰੀ ਲਿਸਟ ਦਿਖਾਉਣਗੇ ਵੀ ਆਹ ਝੋਟਿਆਂ ਦਾ ਰਿਕਾਰਡ ਹੈ, ਸੀ I R B Hisar ਤੋਂ ਉੱਤੇ ਬੋਰਡ ਲੱਗਿਆ ਹੋਇਆ ਇਹਨਾਂ ਦੇ, ਪੰਜ ਸੱਤ ਝੋਟੇ ਨੇ ਚੰਗੇ, ਉਹਨਾਂ ਨੂੰ ਸੀਮਨ ਤੁਸੀਂ ਜਾ ਕੇ ਮੰਗ ਸਕਦੇ ਹੋ, ਤੁਹਾਨੂੰ ਸੀਮਨ ਮਿਲ ਜਾਣਾ। ਬਾਕੀ ਬਹੁਤ ਬਹੁਤ ਧੰਨਵਾਦ ਜੀ, ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰਿਓ, Facebook page ਨੂੰ ਲਾਈਕ, ਸ਼ੇਅਰ ਤੇ ਫੋਲੋ ਕਰਿਓ। ਧੰਨਵਾਦ ਜੀ।